ਸਾਡੇ ਮਾਨਯੋਗ ਸੀਐਮ ਸਾਹਿਬ ਉਹੜੀ ਯੋਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਐਂਟੀ ਡਰੱਗ ਟ੍ਰਾਫਿਕ ਦੇ ਉੱਤੇ 4.5 ਕਿਲੋ ਹਿਰੋਇਨ ਤੇ ਇਹਦੇ ਚ ਬੜੇ ਵੱਡਾ ਟਰੱਕ ਹੱਟ ਲਿਆ ਜਿਸ ਵਿੱਚ ਮਗਲਰ ਫਟ ਗਏ ਆ ਔਰ ਸਾੜੀਏ ਜਿਹੜੀ ਕਨਫਾਈਨਮੈਂਟਸ ਵੀ ਸਿੱਗੀਆਂ ਏ ਟਰੱਕ ਵੀ ਬਾਰਡਰ ਤੋਂ ਪੁਸ਼ ਹੋ ਰਹੀਆਂ ਸੂ ਡਰੋਨ ਇਹਦੇ ਚ ਦੋ ਮੁਕਦਮੇ ਅਸੀਂ ਦਰਜ ਕੀਤੇ ਆ ਕਿ ਪਹਿਲਾ ਜਿਹੜਾ ਹੈ 136 25 ਹੈਗਾ ਇੱਕ ਇਹਦੀ ਕੀਮਤ ਸਾਡੇ ਪੀਆਈਏ ਸਟਾਫ ਦੇ ਇੰਸਪੈਕਟਰ ਬਲਵਿੰਦੀ ਉਹਨਾਂ ਦੀ ਟੀਮ ਵੱਲੋਂ ਦਰਜ ਕੀਤਾ ਗਿਆ ਤੇ ਦੂਸਰਾ ਮੁਕੱਦਮਾ ਜਿਹੜਾ ਇੰਸਪੈਕਟਰ ਬਨੋਦ ਕੁਮਾਰ ਦੀ ਟੀਮ ਐਸਐਚਓ ਛਾਟਾ ਦੀ ਜਿਹੜੀ 111 25 ਇਹ ਮੁਕੱਦਮਾ ਦਰਜ ਕੀਤਾ ਛਾਟਾ ਥਾਣਾ ਦੇ ਵਿੱਚ ਇਹਦੇ ਵਿੱਚ ਜਿਹੜਾ ਮੇਨ ਕਰਨਦੀਪ ਸਿੰਘ ਕਰਨ ਹੈ ਇਹਦੇ ਤੋਂ ਸਭ ਤੋਂ ਪਹਿਲਾਂ ਇੱਕ ਜਿਹੜੀ ਹੈ ਹੀਰੋਇਨ ਬਰਾਮਦ ਹੁੰਦੀ ਹੈ ਇਹ ਬਲਟੋਏ ਦਾ ਰਹਿਣ ਵਾਲਾ ਡਿਸਟ੍ਰਿਕਟ ਕਰਨਤਾਰਨ ਦਾ ਇਹ ਖਲਾਫ 10 ਕੇਸ ਨੇ ਸਨੇਚਿੰਗ ਦੇ ਸੱਫ ਦੇ ਆਰਮਜ਼ੈਕ ਦੇ ਤੇ ਹੁਣ ਇਹ ਡਰਗ ਟ੍ਰੇਡ ਚ ਕਾਫੀ ਦੇਰ ਤੋਂ ਸ਼ਾਮਲ ਹੈ 25 ਸਾਲ ਦੀ ਇਹਦੀ ਉਮਰ ਹੈ ਇਸ ਤੋਂ ਬਾਅਦ ਜਿਹੜਾ ਕਰਨਦੀਪ ਦੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਸਾਰਾ ਜਿਹੜਾ ਕਾਰਟਨ ਹੈ ਇਹ ਅਰਸ਼ਪੀਤ ਪਲਾਰਿਆ ਗੋਇੰਦਵਾਲ ਜੇਲ੍ਹ ਦੇ ਵਿੱਚੋਂ ਅਰਜੀਬ ਖੇਮ ਕਰਨ ਦਾ ਰਹਿਣ ਵਾਲਾ ਇਹਦਾ ਘਰ ਬੜਾ ਵੱਟਾ ਇਹਨੇ ਬਣਾਇਆ ਆਪਣਾ ਔਰ ਸਾਰੀ ਡਰਾਪਿੰਗ ਜਿਹੜੀ ਇਹਦੀ ਪੁੱਛ ਕੇ ਪਤਾ ਲੱਗੀ ਹੈ ਕਿ ਇਹ ਉਸੇ ਆਪਣੇ ਏਰੀਏ ਦੇ ਵਿੱਚ ਕਰਾੜਿਆ ਤੇ ਉੱਥੋਂ ਇਹ ਇਹਨੇ ਨਾਲ ਹਵਾਲਾ ਦੇ ਜਿਹੜੇ ਲੋਕਾਂ ਨਾਲ ਵੀ ਇਨ ਟੱਚ ਹੈ ਜਿਹੜੇ ਜਸਪ੍ਰੀਤ ਸਿੰਘ ਨੇ ਕਾ ਹਵਾਲਾ ਜਿਹੜਾ ਨੈਟਵਰਕ ਦਾ ਮੇਨ ਬੰਦਾ ਹੈ ਫੜਿਆ ਗਿਆ ਜਿਹੜਾ ਕਿ ਖੰਨੇ ਦਾ ਰਹਿਣ ਵਾਲਾ ਹੈ ਡਿਸਟ੍ਰਿਕਟ ਲੁਧਿਆਣਾ ਦਾ ਇਹਦੇ ਤੋਂ 8 ਲੱਖ 170 ਹਜ਼ਾਰ ਰੁਪਏ ਜਿਹੜਾ ਡਰਗ ਮਨੀ ਵੀ ਬਰਾਮਦ ਕੀਤੀ ਗਈ। ਔਰ ਜਿਹੜਾ ਅਰਸ਼ਦੀਪ ਹੈ ਇਹ ਇਹਦੇ ਤੋਂ ਜਿਹੜਾ ਮੋਬਾਈਲ ਹੈ ਉਹ ਵੀ ਫੜਿਆ ਗਿਆ। ਉਸ ਤੋਂ ਬਾਅਦ ਇਹਦੇ ਦੋ ਅਸੋਸੀਏਟ ਨੇ ਗੁਰਮੀਤ ਜਿੱਤੂ ਤੇ ਫਾਜ਼ਲ ਕਾਦਾ ਤੇ ਰਜਿੰਦਰਪਾਲ ਨਿੱਕਾ ਇਹ ਲੋਕੋ ਕੇ ਦਾ ਇਹ ਦੋ ਵੀ ਫੜੇ ਗਏ ਇਹਨਾਂ ਤੋਂ ਵੀ ਅੱਧਾ ਕਿਲੋ ਹੀਰੋਇਨ ਫੜੀ ਗਈ ਇਹਨਾਂ ਨੇ ਵੀ ਇਹ ਉਹੀ ਪਾਕਿਸਤਾਨ 스ਕਲਰਸ ਵਿਦ ਕਾਮਨ ਫੈਕਟਰ ਔਰ ਉਸ ਤੋਂ ਬਾਅਦ ਜਿਹੜਾ ਮੇਨ ਵੱਡੀ ਰਿਕਵਰੀ 3 ਕਿਲੋ ਦੀ ਹੋਈ ਹੈ ਮਲਕੀਤ ਤੋਂ ਹੋਈ ਹੈ ਜਿਹੜਾ ਘੇ ਹਵੇਲੀਆਂ ਬੜਾ ਨਟੋਰੀਅਸ ਪਿੰਡ ਹੈ ਸਰਾਏ ਅਮਨਤ ਖਾਨ ਜ਼ਿਲ੍ਹਾ ਕਰਨਤਾਰਨ ਦਾ ਇਹਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ ਪਰ ਇਹ ਕਾਫੀ ਦਬਈ ਗਿਆ ਸੀ ਪਿੱਛੇ ਦੇ ਉਸ ਤੋਂ ਅੱਗੇ ਨੇ ਸਾਰੇ ਪਾਕਿਸਤਾਨ ਦੇ ਆਪਣੇ ਲਿੰਕ ਜੋੜ ਕੇ ਇਹ ਕੰਮ ਸ਼ੁਰੂ ਕੀਤਾ ਔਰ ਜੋ ਉਥੇ ਮੌਕੇ ਤੇ ਥੋੜਾ ਜਾ ਕੇ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਸਾਰੀ ਡਰਾਪਿੰਗ ਜਿਹੜੀ ਆ ਡਰੋਨ ਦੀ ਆਪਣੇ ਘਰ ਹੀ ਰਿਸੀਵ ਕਰ ਰਿਆ ਹੈ ਕਾਫੀ ਉਹਨੂੰ ਵੱਡਾ ਇਹਨੇ ਬਣਾਇਆ ਹੋਇਆ ਆਪਣੇ ਘਰ ਨੂੰ ਇਸ ਤਰ੍ਹਾਂ ਦਾ ਤੁਸੀਂ ਇਹ ਸਮਝੋ ਵੀ ਰਿਸੀਵਿੰਗ ਤੇ ਲਾਂਚਿੰਗ ਪੈਡ ਉੱਥੇ ਟਰਾਈਪ ਹੀ ਬਣਾਇਆ ਹੋਇਆ ਸੋ ਮੈਂ ਸਮਝਦਾ ਕਿ ਇੰਨਾ بڑا ਵੱਡਾ ਜਿਹੜਾ ਨੈਟਵਰਕ ਹੈ ਇਹ ਟੁੱਟਿਆ ਔਰ ਹਵਾਲੇ ਦੀ ਜਿਹੜੀ ट्रांजੈਕਸ਼ਨ ਹੈ ਉਹ ਵਾਇਰ ਦਵਾਈ ਜਿਹੜਾ ਰੂਟ ਹੋ ਰਿਹਾ ਔਰ ਬੰਦੇ ਜਿਹੜੇ ਪੁਰਾਣੇ ਦੁਬਈ ਨਾਲ ਲਿੰਕਾਰੇ ਜਿਆਦਾ ਉੱਥੋਂ ਹੋ ਕੇ ਪਾਕਿਸਤਾਨ ਜਾ ਰਹੀ ਸੀ ਸੋ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਤੇ ਇੱਥੇ ਹੋਰ ਵੀ ਕਿ ਸਾਨੂੰ ਕਾਮਯਾਬੀ ਮਿਲਦੀ ਹੈ ਉਮੀਦ ਔਰ ਮੈਂ ਵਿੱਚ ਆਪਣੀ ਸਾਰੀ ਟੀਮ ਨੂੰ ਜਿਹਦੀ ਸੁਪਰਵੀਜ਼ਨ ਕਰ ਰਿਹਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਜੀ ਸਾਡੇ ਐਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਜਿਹੜਾ ਇਨਵੈਸਟੀਗੇਸ਼ਨ ਦਾ ਕੰਮ ਕਰ ਰਿਹਾ ਸ਼ਿਵਦਰਸ਼ਨ ਜੀ ਸਾਡੇ ਏਸੀਪੀ ਵੈਸ ਇਸਪੈਕਟੋ ਬਨੂਤ ਕੁਮਾਰ ਐਸਐਚਓ ਛਾਟਾ ਤੇ ਸਰਕਲ ਮੋਹਨਦੀਪ ਤੇ ਉਹਨਾਂ ਦੀ ਟੀਮ ਬਹੁਤ ਅੱਛਾ ਇਹਨਾਂ ਨੇ ਕੰਮ ਕੀਤਾ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਕੰਲੀ ਬਰਾਮਦਗੀ ਤਾਂ ਜਦੋਂ ਇੰਪੋਰਟੈਂਟ ਹੁੰਦੀ ਹੈ ਜਦੋਂ ਨਾਲ ਹਵਾਲੇ ਦਾ ਜਿਹੜਾ ਨੈਟਵਰਕ ਉਹ ਸਮੈਸ਼ ਹੁੰਦਾ ਉਹ ਨਾਲ ਲੱਕ ਟੁੱਟ ਜਾਂਦਾ ਕਿਸੇ ਵੀ ਜਿਹੜਾ ਕਾਰਟਲ ਚਲਾ ਰਹੇ ਹੁੰਦੇ ਲੋਕ ਔਰ ਸਮਗਲਰਸ ਤੋਂ ਬਾਅਦ ਜਦੋਂ ਵਾਪਸ ਪੈਸੇ ਨਹੀਂ ਜਾਂਦੇ ਔਰ ਚੇਨ ਟੁੱਟਦੀ ਹੈ ਉਦੇ ਨਾਲ ਸਭ ਤੋਂ ਵੱਡਾ ਸ਼ੈਟ ਬੈਕ ਲੱਗਦਾ ਹੈ ਇਸ ਨਾਰਕੋਟਿਕ ਜਿਹੜਾ ਚੇਨ ਹੈ